ਲਓ ਜੀ, ਕਾਫੀ ਫੀਚਰ ਦਿੱਤੇ ਉਹਨਾਂ ਨੇ, ਵਧੀਆ ਫੀਚਰ ਦਿੱਤੇ ਉਹਨਾਂ ਨੇ। ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਨ੍ਹਾਂ ਨੂੰ ਕੋਈ ਸਵਾਲ ਸਵੂਲ ਹੈਗਾ ਜਰਮਨ ਦਾ ਤੇ ਅਸੀਂ ਜ਼ਰੂਰ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ। ਵੀਡੀਓ ਤੇ ਅਪਲੋਡ ਕਰਦੇ ਰਹਿੰਦੇ ਹਾਂ, ਬਹੁਤ ਟਾਈਮ ਤੋਂ ਬਾਅਦ ਅਸੀਂ ਲਾਈਵ ਆਏ ਹਾਂ ਤੇ ਦੇਖਦੇ ਹਾਂ ਤੁਹਾਡੇ ਨਾਲ ਗੱਲਬਾਤ ਹੁੰਦੀ ਜਾਂ ਨਹੀਂ ਹੁੰਦੀ, ਚੈੱਕ ਕਰਦੇ ਹਾਂ। ਤੁਸੀਂ ਵੀ ਜੇ ਜਰਮਨ ਆਉਣਾ ਚਾਹੁੰਦੇ ਹੋ, ਤੁਹਾਡੇ ਕੋਲ ਬਹੁਤ ਜ਼ਿਆਦਾ ਆਪਸ਼ਨਾਂ ਹੈਗੀਆਂ ਨੇ ਜਰਮਨ ਆਉਣ ਵਾਸਤੇ, ਪਰ ਕਈ ਵਾਰੀ ਕਈਆਂ ਨੂੰ ਨਹੀਂ ਪਤਾ ਲੱਗਦਾ ਨਾ ਤੇ ਕਿੱਦਾਂ ਆਉਣਾ, ਤੁਸੀਂ ਕਿਵੇਂ ਆਉਣਾ। ਤੇ ਏਜੰਟ ਕੋਲ ਜਾਂਦਾ ਬੰਦਾ, ਏਜੰਟ ਕੋਲ ਜਾ ਕੇ ਬੰਦਾ ਫਸ ਜਾਂਦਾ, ਕਿਉਂਕਿ ਉਹ ਵੀ ਤੁਹਾਨੂੰ ਸਹੀ ਗੱਲ ਨਹੀਂ ਦੱਸਦੇ। ਜ਼ਿਆਦਾਤਰ ਜਿਹੜੀ ਸਹੀ ਗੱਲ ਦੱਸੀ ਨਾ, ਉਹ ਵੀ ਜ਼ਿਆਦਾ ਸਹੀ ਗੱਲ ਤੁਹਾਨੂੰ ਨਹੀਂ ਦੱਸਦੇ, ਉਹਦੇ ਵਿੱਚ ਫਰਕ ਸਿਰਫ ਇੰਨਾ ਹੁੰਦਾ। ਜਸਵੀਰ ਭਾਜੀ ਠੀਕ ਠਾਕ, ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ ਸਿਹਤਾਂ? ਨਿਸ਼ਾ ਰਾਣੀ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਤੇ ਉਹਦੇ ਵਿੱਚ ਫਰਕ ਇਹ ਹੁੰਦਾ ਕਿ ਜਿੱਦਾਂ ਬੰਦੇ ਨੂੰ ਪਤਾ ਨਹੀਂ ਹੁੰਦਾ ਆਪਣੇ ਨਾ ਵੀਜ਼ਾ ਕੈਟਾਗਰੀਆਂ ਦੇ ਅਕੋਰਡਿੰਗ, ਤੇ ਜਿਹੜੇ ਏਜੰਟ ਹੁੰਦੇ ਪਤਾ ਸਾਲਾ ਉਹਨਾਂ ਨੂੰ ਵੀ ਨਹੀਂ ਹੁੰਦਾ, ਪਰ ਉਹ ਵੀ ਤੁਹਾਨੂੰ ਜਿੱਦਾਂ ਫਸਾ ਲੈਂਦੇ ਨੇ ਆਟੋਮੈਟਿਕਲੀ। ਜਿੱਦਾਂ ਬੰਦਾ ਕਹਿੰਦਾ ਕਿ ਚਲੋ ਆ ਜਾਓ, ਤੁਸੀਂ ਪੈਸੇ ਲੈ ਕੇ ਆਓ, ਅਸੀਂ ਤੁਹਾਨੂੰ ਜਰਮਨ ਭੇਜਦੇ ਹਾਂ। Thank you, thank you ਭਾਜੀ, ਤੁਹਾਡੇ ਤੁਹਾਨੂੰ ਵੀ ਬਹੁਤ ਬਹੁਤ ਨਵੇਂ ਸਾਲ ਦੀਆਂ ਵਧਾਈਆਂ ਹੋਣ। ਤੇ ਹਾਂਜੀ, ਆਮੀਨ ਆਮੀਨ ਮੇਰਾ ਵੀਰ। ਸਭ ਦੇ ਪਰਿਵਾਰ ਨੂੰ, ਸਭ ਦਾ ਵਾਹਿਗੁਰੂ ਸਾਰਿਆਂ ਤੇ ਪਰਮਾਤਮਾ ਤੇ ਮਿਹਰ ਕਰੇ, ਸਭ ਨੂੰ ਚਲੋ ਤੰਦਰੁਸਤ ਰੱਖੇ। ਹੋਰ ਸੁਣਾਓ ਭਾਜੀ ਕਿੱਦਾਂ? ਜਸਵੀਰ ਭਾਜੀ ਕੀ ਕਰੀ ਜਾਂਦੇ? ਕੇਵਨ ਭਾਜੀ ਠੀਕ ਠਾਕ, ਵਧੀਆ। ਕੇਵਨ ਵੀਰ, ਅੱਜ ਮੈਂ ਫੋਨ ਕਰਦਾ ਤੈਨੂੰ, ਅੱਜ ਮੈਂ ਫੋਨ ਕਰਦਾ ਤੈਨੂੰ। ਮੈਂ ਸੋਚਦਾ ਪਿਆ ਸੀ, ਕੱਲ੍ਹ ਮੈਂ ਭਾਈ ਨਾਲ ਮੇਰੀ ਗੱਲ ਹੋਈ ਆ, ਮੈਂ ਫਿਰ ਤੁਹਾਨੂੰ ਫੋਨ ਕਰਨਾ ਸੀ। ਤੇ ਮੈਂ ਕਿਹਾ ਚੱਲ ਨਵੇਂ ਸਾਲ ਦੀਆਂ ਵਧਾਈਆਂ ਹੋਣ ਪਹਿਲਾਂ ਤਾਂ ਕੇਵਨ ਭਾਈ ਤੁਹਾਨੂੰ ਬਹੁਤ ਬਹੁਤ। ਆਵਾਜ਼ ਯਾਰ ਮੈਂ ਹੈੱਡਫੋਨ ਲਗਾਏ ਨੇ, ਮੈਨੂੰ ਲੱਗਦਾ ਆਵਾਜ਼ ਹੋ ਸਕਦਾ ਥੋੜ੍ਹੀ ਪ੍ਰੋਬਲਮ ਆਉਂਦੀ ਹੋਵੇ ਆਵਾਜ਼ 'ਚ। ਵੀਰ ਜੀ ਤੁਹਾਡੇ ਨਾਲ ਪਰਸਨਲ ਗੱਲ ਹੋ ਸਕਦੀ ਹੈ? ਹਾਂਜੀ ਨਿਸ਼ਾ ਰਾਣੀ ਦੀਦੀ, ਜੇ ਤੁਸੀਂ ਗੱਲ ਕਰਨੀ ਆ ਤਾਂ ਮੈਂ ਤੁਹਾਨੂੰ ਨੰਬਰ ਨੰਬਰ ਮੈਂ ਬੋਲ ਹੀ ਸਕਦਾ ਇਹਦੇ ਵਿੱਚ ਨਾ, ਜਿੱਦਾਂ ਤੁਸੀਂ ਜਰਮਨ ਦਾ ਕੋਡ ਲਗਾ ਕੇ zero zero four nine one five two one nine one two one three one three. ਮੈਂ ਤੁਹਾਨੂੰ ਇੱਥੇ ਲਿਖ ਕੇ ਦੱਸ ਦਿੰਦਾ ਸ਼ਾਇਦ ਮੇਰੇ ਕੋਲ ਨੰਬਰ ਉੱਪਰ।
ਇੱਕ ਹੁਣ ਪਿਆ ਹੀ ਹੈਗਾ ਸੱਚ, ਇੱਦਾਂ ਮੈਂ ਦਿਖਾ ਸਕਦਾ ਸ਼ਾਇਦ, ਮੈਂ ਵੀ ਮੈਂ ਵੀ ਦਿਖਾ ਸਕਾਂ। ਹਮ, ਹਮ, ਆਹ ਦੇਖ ਸਕਦੇ ਤੁਸੀਂ ਨੰਬਰ। ਹੁਣ ਸੱਚ ਪੁੱਠਾ ਲੱਭਦਾ ਹੋਣਾ ਉੱਥੇ ਯਾਰ, ਇਹ ਪੁੱਠਾ ਡਿਪੈਂਡ ਕਰਦਾ ਵੀ ਫੋਨ 'ਤੇ ਕਨੈਕਟ ਕਰ ਸਕਦੇ ਹੋ ਆਟੋਮੈਟਿਕਲੀ। ਨੰਬਰ ਤਾਂ ਤੁਹਾਨੂੰ ਮੈਂ ਮੈਂਸ਼ਨ ਕਰ ਦਿੰਦਾ ਵਾਂ, zero zero four nine five two one one nine one two one three one three. ਬਾਅਦ 'ਚ ਜਸਵੀਰ ਭਾਜੀ, ਜੇ ਤੁਸੀਂ ਹੰਗਰੀ ਤੋਂ ਆਉਣਾ, ਤੁਹਾਡਾ ਡਿਪੈਂਡ ਕਰਦਾ ਸਿਚੁਏਸ਼ਨ ਕੀ ਹੈ ਨਾ, ਉਹਦੇ ਅਕੋਰਡਿੰਗ ਤੁਹਾਨੂੰ ਤੁਸੀਂ ਡਿਪੈਂਡ ਕਰਦਾ ਤੁਹਾਡੇ ਕੋਲ ਤੁਸੀਂ ਐਜ਼ ਸਕਿੱਲ ਵਰਕਰ ਆਏ ਹੋ ਜਾਂ ਤੁਸੀਂ ਕੰਮ ਕਰਨ ਆਏ ਹੋ ਉੱਥੇ ਜਾਂ ਕਿਹਦੇ ਅਕੋਰਡਿੰਗ ਆਏ ਹੋ। ਤੁਸੀਂ ਜ਼ਰੂਰ ਗੱਲਬਾਤ ਕਰ ਸਕਦੇ ਹੋ, ਪਰ ਮੇਰਾ ਵੀ ਚੱਕਰ ਉਹੀ ਹੈ ਕਿ ਮੈਂ ਤੁਹਾਨੂੰ ਐਵੇਂ ਝੂਠ ਬੋਲਾਂ, ਨੰਬਰ ਮੈਂ ਤੁਹਾਨੂੰ ਦਿੱਤਾ ਹੀ ਹੈ, zero zero four nine one five two one nine one two one three one three. ਇਹਦੇ ਵਿੱਚ ਮੇਰਾ ਵੀਰ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਉਹ ਚੱਕਰ ਇਹ ਹੈ ਕਿ ਵੀਰੇ ਅਪੋਇੰਟਮੈਂਟ ਬੁੱਕ ਕਰਨੀ ਪੈਂਦੀ ਹੈ। ਸਾਡੇ ਕੋਲ ਬਹੁਤ ਜ਼ਿਆਦਾ ਮੈਸੇਜ, ਤੁਹਾਡੇ ਸਾਹਮਣੇ ਵੀਡੀਓ ਨਹੀਂ ਪੈ ਰਹੀਆਂ ਕਿੰਨੀਆਂ, YouTube 'ਤੇ ਵੀਡੀਓ ਕਿੰਨੀਆਂ ਅਪਲੋਡ ਨਹੀਂ ਹੋ ਪਾ ਰਹੀਆਂ। ਮੇਰੇ ਕੋਲ ਲੌਂਗ ਵੀਡੀਓ ਵੀ ਪਈਆਂ ਨੇ। ਉਹਦਾ ਚੱਕਰ ਇਹ ਹੈ ਕਿ ਕਈ ਵਾਰੀ ਗੱਲਬਾਤ ਕਰਦੇ ਸਾਡੇ ਕੋਲ ਹੁਣ ਇਸ ਟਾਈਮ ਸੀਜ਼ਨ ਦੇ ਵਿੱਚ ਇਸ ਟਾਈਮ ਜ਼ਿਆਦਾ ਬਹੁਤ ਜ਼ਿਆਦਾ ਅਪੋਇੰਟਮੈਂਟਾਂ ਬੁੱਕ ਹੁੰਦੀਆਂ, ਕਈ ਵਾਰੀ ਗੱਲ ਹੀ ਨਹੀਂ ਕਰ ਹੁੰਦੀ ਕਿਸੇ ਨਾਲ, ਉਹ ਮਤਲਬ ਕਿ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਦਾ। ਅਤੇ ਤੁਸੀਂ ਆਹ 'ਤੇ WhatsApp 'ਤੇ ਕਰੋਗੇ, ਜ਼ਰੂਰ ਤੁਸੀਂ ਅਪੋਇੰਟਮੈਂਟ ਬੁੱਕ ਕਰ ਸਕਦੇ ਹੋ। ਅਪੋਇੰਟਮੈਂਟ ਬੁੱਕ ਕਰਨ ਤੋਂ ਬਾਅਦ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਰਸਨਲੀ ਤੁਸੀਂ ਗੱਲ ਕਰੋ ਜਿੱਦਾਂ ਮਰਜ਼ੀ। ਜਰਮਨ ਤੁਸੀਂ ਜਿੱਦਾਂ ਵੀ ਆਉਣਾ, ਜਿਹੜੇ ਵੀ ਰਸਤੇ ਆਵਾਂਗੇ, ਤੁਹਾਨੂੰ ਮਤਲਬ ਕਿ ਸੋਲਿਊਸ਼ਨ ਵਧੀਆ ਦਾਂਗੇ। ਕੰਮ ਤੁਸੀਂ ਆਪ ਕਰਨਾ, ਕੋਈ ਏਜੰਟ ਵਾਲਾ ਸਾਡੇ ਕੋਲ ਮਸਲਾ ਨਹੀਂ, ਨਾ ਹੀ ਅਸੀਂ ਏਜੰਟ ਹੈਗੇ ਹਾਂ। ਤੁਹਾਨੂੰ ਜਿਹੜੀ ਚੀਜ਼ ਦੱਸੀ ਜਾਏਗੀ, ਜੈਨੂਅਨ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਾਏਗੀ ਅਤੇ ਕਿਹੜੀ ਚੀਜ਼ ਤੁਹਾਡੇ ਲਈ ਵਧੀਆ ਹੈਗੀ ਆ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਵਾਸਤੇ ਨਾ, ਉਹ ਤੁਸੀਂ ਡਿਸਾਈਡ ਕਰਨਾ ਅਤੇ ਅਸੀਂ ਤਾਂ ਤੁਹਾਨੂੰ ਰਾਹ ਵੱਖਰੇ ਵੱਖਰੇ ਦੱਸ ਦਾਂਗੇ ਤੁਹਾਡੀ ਸਿਚੁਏਸ਼ਨ ਦੇ ਅਕੋਰਡਿੰਗ ਹੀ ਤੁਹਾਨੂੰ ਕਿਹੜਾ ਰਸਤਾ ਵਧੀਆ ਹੈਗਾ ਤੁਹਾਡੇ ਲਈ, ਕਿਹੜਾ ਨਹੀਂ, ਅਤੇ ਉਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਆਉਣਾ।
ਨਹੀਂ ਨਹੀਂ ਵੀਰੇ, ਜਿਹੜਾ ਹੰਗਰੀ ਦਾ ਵਰਕ ਪਰਮਿਟ ਉਹ ਚੇਂਜ ਨਹੀਂ ਹੁੰਦਾ। ਉਹ ਜਦੋਂ ਦਾ ਦੋ ਹਜ਼ਾਰ ਅਪ੍ਰੈਲ ਦੇ ਵਿੱਚ ਗੌਰਮੈਂਟ ਚੇਂਜ ਹੋਈ ਸੀ, ਉਹਨਾਂ ਨੇ ਸਾਰੇ ਰੂਲ ਚੇਂਜ ਕਰਤੇ ਸੀ। ਹੁਣ ਕੋਈ ਜਿਹੜਾ ਜੇ ਤੁਹਾਡੇ ਕੋਲ ਖੁੱਲ੍ਹਾ ਵਰਕ ਪਰਮਿਟ ਹੈਗਾ, ਉਹ ਹੀ ਚੇਂਜ ਹੁੰਦਾ। ਹੰਗਰੀ ਦਾ ਮੇਰਾ ਵੀਰ ਨਹੀਂ ਚੇਂਜ ਹੁੰਦਾ। ਹਾਂਜੀ ਹਾਂਜੀ ਕੈਵਿਨ ਭਾਈ, ਯਾਰ ਸੱਚੀ ਯਾਰ ਮੈਂ ਫੋਨ ਕਰਾਂਗਾ, ਕਿਉਂਕਿ ਮੈਨੂੰ ਨਾ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਮੈਂ ਲਾਈਵ 'ਚ ਦੱਸ ਦਿੰਦਾ, ਮੈਨੂੰ ਕਿਹੜਾ ਕੋਈ ਗੱਲ ਹੈਗਾ। ਮੈਨੂੰ ਡਿਫੀਕਲਟੀ ਆ ਰਹੀ ਹੈ, ਤੁਹਾਨੂੰ ਪਤਾ ਤੁਹਾਨੂੰ ਤੁਸੀਂ ਮਾਸਟਰ ਮਾਈਂਡ ਬੰਦੇ ਹੋ। ਮੈਨੂੰ ਟਿਕਟੋਕ 'ਤੇ ਬਹੁਤ ਦਿੱਕਤ ਆ ਰਹੀ ਹੈ, ਕਿਉਂਕਿ ਮੈਨੂੰ ਹਰ ਇੱਕ ਉਹਦੇ ਵਿੱਚ ਗ੍ਰੀਨ ਦੇ ਸਿਗਨਲ ਦੇ ਵਿੱਚ ਚੱਲ ਰਿਹਾ, ਪਰ ਹੋ ਸਕਦਾ ਸ਼ਾਇਦ ਮੇਰੇ ਕੋਲ ਕੋਈ ਸੈਟਿੰਗ ਦੇ ਵਿੱਚ ਗਲਤੀ ਹੋਵੇ, ਕੁਛ ਗਲਤੀ ਹੋਵੇ, ਅਤੇ ਉੱਤੇ ਫੋਲੋਅਰ ਨਹੀਂ ਜ਼ਿਆਦਾ ਵੱਧ ਰਹੇ ਅਤੇ ਜਾਂ ਥੋੜ੍ਹਾ ਬਹੁਤਾ ਰਿਸਪੋਂਸ ਮੈਨੂੰ ਜਿਹੜਾ ਸ਼ੋਪ ਤੋਂ ਨਹੀਂ ਸਹੀ ਆ ਰਿਹਾ। ਉਹਦੇ ਅਕੋਰਡਿੰਗ ਮੈਂ ਗੱਲ ਕਰਨੀ ਹੈ। ਮੈਂ ਜ਼ਰੂਰ ਤੁਹਾਨੂੰ ਫੋਨ ਕਰਾਂਗਾ ਅੱਜ। ਮੈਂ ਸਗੋਂ ਭਾਈ ਨੂੰ ਲੱਗਾ ਸੀ, ਭਾਈ ਨਾਲ ਵੀ ਭਾਈ ਨਾਲ ਵੀ ਮੈਨੂੰ ਮੈਸੇਜ 'ਤੇ ਗੱਲ ਹੋਈ, ਫੋਨ 'ਤੇ ਨਹੀਂ ਗੱਲ ਹੋਈ ਮੇਰੀ ਨਾ। ਅਤੇ ਮੈਂ ਜ਼ਰੂਰ ਫੋਨ ਕਰਾਂਗਾ ਤੁਹਾਨੂੰ। ਨੰਬਰ ਮੇਰੇ ਕੋਲ ਹੈਗਾ, ਟੈਨਸ਼ਨ ਲੈਣ ਦੀ ਲੋੜ ਨਹੀਂ। ਨਵੇਂ ਸਾਲ ਦੀਆਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਮੇਰੇ ਭਰਾ ਨੂੰ। ਅਤੇ ਬਾਕੀ ਫੋਨ 'ਤੇ ਤੁਸੀਂ ਮਸਲਾ ਜ਼ਰੂਰ ਹੱਲ ਕਰੋਗੇ ਸਾਡੀ ਤਕਲੀਫ ਦਾ। ਅਤੇ ਦੇਖਦੇ ਹਾਂ, ਕਰਦੇ ਹਾਂ ਗੱਲਬਾਤ। ਮੈਂ ਵੀ ਬਾਹਰ ਵਿਹਲਾ ਬੈਠਾ ਸੀ, ਅਸੀਂ ਮੈਂ ਕਿੰਨੇ ਦਿਨ ਹੋ ਗਏ ਲਾਈਵ ਨਹੀਂ ਆਇਆ, ਅਤੇ ਅਤੇ ਮੈਂ ਕਿਹਾ ਅੱਜ ਮੈਂ ਲਾਈਵ ਜਾ ਕੇ ਦੇਖਦਾ, ਵੀਡੀਓ ਵੀ ਨਹੀਂ ਪੈਂਦੀ ਪਈ, ਬੜਾ ਟਾਈਮ ਹੋ ਗਿਆ। Welcome. Thank you. Bye bye. Thank you, same to you. ਤੇ ਅਸੀਂ ਹੁਣ ਵਿਹਲੇ ਬੈਠੇ ਹਾਂ। ਹਾਂ, ਤੇਰੇ ਹੁੰਦੇ ਫਿਰ ਹੁਣ ਟੈਨਸ਼ਨ ਨਹੀਂ ਨਾ ਹੁੰਦੀ, ਨੋ ਪ੍ਰੋਬਲਮ। ਬਸ ਜੇ ਤੂੰ ਕਹਿ ਦੇ ਓਕੇ ਭਾਜੀ ਤੂੰ ਹੈਗਾ, ਫਿਰ ਤੂੰ ਹੈਗਾ, ਫਿਰ ਉਹਨੂੰ ਟੈਨਸ਼ਨ ਨਹੀਂ ਹੁੰਦੀ ਤੇਰੇ ਹੁੰਦੇ ਕੋਈ ਵੀ। ਮੈਨੂੰ ਸਗੋਂ ਭਾਈ ਨੇ ਵੀ ਕਿਹਾ, ਭਾਈ ਕਹਿੰਦੇ ਜੇ ਕੈਵਿਨ ਕਹਿ ਦੇਗਾ ਹੈਗਾ ਤੇ ਉਹ ਕੋਈ ਦਿੱਕਤ ਨਹੀਂ। ਆਹੋ ਯਾਰ, ਉਹ ਵਨ ਵਨ ਮਿਲੀਅਨ ਜਿਹੜੇ ਸਬਸਕ੍ਰਾਈਬਰ ਹੈ ਨਾ, ਉਹ ਮੈਂ ਪੂਰੇ ਕਰਨੇ ਨੇ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ। ਹੁਣ ਮੈਂ ਜ਼ਿਆਦਾ ਮਤਲਬ ਕਿ ਜ਼ੋਰ ਉਹ 'ਤੇ ਦੇਣਾ। ਮੈਂ ਮੈਂ ਤਾਂ ਫੋਨ 'ਤੇ ਦੱਸਾਂਗਾ, ਮੇਰੇ ਕੋਲ ਸੋਰਸਿਸ ਹੀ ਬਹੁਤ ਜ਼ਿਆਦਾ ਸੀ, ਪਰ ਉਹ ਸਾਰੇ ਸੋਰਸਿਸ ਬੰਦ ਕਰਕੇ ਹੁਣ ਉਹਦੇ 'ਤੇ ਮਤਲਬ ਕਿ ਪੂਰਾ ਧਿਆਨ ਦੇਣਾ, ਜਿਹੜਾ ਮਤਲਬ ਕਿ ਚੈਲੰਜ ਜਿਹੜਾ ਵਧੀਆ ਤਰ੍ਹਾਂ ਕੰਪਲੀਟ ਕਰ ਸਕੀਏ ਦੋ ਹਜ਼ਾਰ ਛੱਬੀ ਦੇ ਵਿੱਚ। ਨੰਬਰ ਦੁਬਾਰਾ ਬੋਲਣਾ ਜੀ ਸਲੋ। ਨੰਬਰ ਮੇਰਾ ਵੀਰ zero zero four nine one five two one nine one two one three one three, zero zero ਉਣੰਜਾ ਇੱਕ ਸੌ ਬਵੰਜਾ ਉੱਨੀ ਬਾਰਾਂ ਤੇਰਾਂ ਤੇਰਾਂ। Is there person here?
Uh, I just I've already reached your message, sir. Uh, thank you, thank you ਭਾਜੀ, thank you. ਤੁਸੀਂ ਨਾਲ ਹੋ ਤਾਂ ਤੁਹਾਡੇ ਤੁਹਾ- ਤੁਹਾਡੀ ਸਪੋਰਟ ਨਾਲ ਹੀ ਭਾਜੀ ਇੱਥੇ ਤੱਕ ਪਹੁੰਚੇ ਹਾਂ। ਬਿਲਾਲ। ਕੈਵਿਨ ਭਾਈ ਯਾਰ, ਨਾਲੇ ਨਾ ਨਾਲੇ ਕੀ ਕਹਿੰਦੇ, ਥੋੜਾ ਬਹੁਤਾ ਸੋਚ ਕੇ ਦੱਸੋ ਕਿ ਅਸੀਂ ਜਿਹੜਾ ਚੈਲੰਜ ਹੈਗਾ ਕੰਪਲੀਟ ਕਿੱਦਾਂ ਕਰਨਾ, ਥੋੜਾ ਬਹੁਤਾ ਉਹਦਾ ਵੀ ਆਈਡੀਆ ਤੁਹਾਨੂੰ। ਮੈਂ ਤੇ ਭਾਈ ਨੂੰ ਵੀ ਫੋਨ ਕੀਤਾ, ਭਾਈ ਨੂੰ ਵੀ ਕਿਹਾ, ਮੈਂ ਕਿਹਾ ਮੈਨੂੰ ਥੋੜਾ ਸੋਚ ਕੇ ਦੱਸੋ ਕਿ ਆਈਡੀਆ ਮੈਂ ਕਹਿ ਦਿੱਤਾ, ਚੈਲੰਜ ਲੈ ਤੇ ਲਿਆ ਹੁਣ, ਪਰ ਕੰਪਲੀਟ ਕਰਨ ਦੇ ਵਿੱਚ ਹੁਣ ਤੁਸੀਂ ਮਦਦ ਕਰਨੀ ਸਾਰਿਆਂ ਨੇ, ਤੇ ਮੈਨੂੰ ਦੱਸਿਓ ਕਿ ਆਈਡੀਆ ਦਿਓ ਕੁਛ ਕਿ ਕਿਸ ਟੌਪਿਕ ਤੇ ਅਸੀਂ ਸਾਰਾ ਕੁਛ ਕਰਾਂਗੇ। ਪ੍ਰਿੰਸ ਯਾਰ, ਜੇ ਤੂੰ ਵਿਹਲਾ ਮੈਂ ਤੈਨੂੰ ਹੁਣੇ ਫੋਨ ਕਰ ਲੈਂਦਾ। ਵਿਹਲਾ ਮੈਂ ਘਰ ਹੀ ਆ ਹੁਣ? ਜੇ ਘਰ ਹੀ ਆ ਤਾਂ ਮੈਂ ਤੈਨੂੰ ਫੋਨ ਕਰ ਲੈਂਦਾ ਹੁਣੇ WhatsApp ਤੇ, ਮੈਨੂੰ ਦੱਸਿਓ। ਮੈਸੇਜ ਕਰ ਦੇ ਮੈਨੂੰ ਤੇ ਹਾਂ ਜਾਂ ਨਾ ਦੇ ਵਿੱਚ। ਜੇ ਘਰ ਹੀ ਆ ਮੈਂ ਫੋਨ ਕਰ ਲੈਣਾ, ਤੇਰੇ ਨਾਲ ਗੱਲ ਕਰਦਾ ਮੈਂ ਹੁਣੇ।
ਚਲੋ ਠੀਕ ਹੈ, ਮੈਂ ਹੁਣ ਕਰਦਾ ਫੋਨ। ਆ ਲਾਈਵ ਲੂਈਵ ਤੋਂ ਬਾਅਦ ਚ ਬੈਠਾਂਗੇ, ਪਹਿਲਾਂ ਕੰਮ ਕਰੀਏ ਯਾਰ ਕੋਈ ਚੱਜ ਦਾ।